ਕਿਵੇਂ ਨੱਚ ਰਿਹਾ ਵਾ ਕਿੰਨਰ ਪਰਿਵਾਰ, ਕਿਵੇਂ ਨੱਚ ਰਿਹਾ ਆਪਣੀਆਂ ਕੁੜੀਆਂ ਤੇ ਉਹ ਮਾਤਾ ਦੀਆਂ ਤਸਵੀਰਾਂ ਦੇ ਵਿੱਚ ਕਿਵੇਂ। ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਅੱਜ ਆਪਾਂ ਨੂੰ ਪਤਾ ਵਾਗਾ ਕਿ ਮਹੰਤਾਂ ਦੀ ਯਾਤਰਾ ਬਹੁਤ ਵੱਡੀ ਅੱਜ ਸ਼ੁਰੂ ਹੋਈ ਹੋਈ ਆ ਗੀ। ਕੈਲੀਫੋਰਨੀਆ ਲਹਿਰੇ ਤੋਂ ਮੰਡੀ ਅਹਿਮਦਗੜ੍ਹ ਪਹੁੰਚ ਚੁੱਕੀ ਆ ਗੀ। ਦੇਖ ਸਕਦੇ ਹੋ ਕੋਈ ਯਾਤਰਾ ਵੀ ਪਹੁੰਚ ਚੁੱਕਿਆ ਤੇ ਇੱਥੇ ਲੰਗਰ ਲਾਇਆ ਹੋਇਆ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਮਲੌਦ ਵੱਲੋਂ ਤੇ ਲੰਗਰ ਦੇ ਦਿਖਾ ਦੇਂਗੇ। ਪ੍ਰਸ਼ਾਸਨ ਨਾਲ ਆਪਾਂ ਗੱਲਬਾਤ ਵੀ ਕਰ ਸਕਦੇ ਹਾਂ। ਟਿੱਕੀਆਂ ਤੇ ਦਹੀਂ ਭੱਲਿਆਂ ਦਾ ਲੰਗਰ ਲੱਗਿਆ ਹੋਇਆ, ਗੱਲਬਾਤ ਕਰਾਉਣੇ ਆਗੇ ਆਪਾਂ।
ਜਿਹੜੇ ਹੈਗੇ ਨੇ ਲੋਕਾਂ ਵੱਲੋਂ ਵੱਖ-ਵੱਖ ਪਦਾਰਥਾਂ ਦੇ ਲੰਗਰ ਲਗਾਏ ਗਏ ਨੇ। ਸੋ ਖੜੇ ਹੈਗੇ ਆ ਇਸ ਵਕਤ ਮੁਰਗਾ ਚੌਕ, ਜਿਹਨੂੰ ਆਪਾਂ ਅਹਿਮਦਗੜ੍ਹ ਦਾ ਕਹਿ ਰਹੇ ਹੈਗੇ ਆ, ਤੇ ਉੱਥੇ ਸਾਡੇ ਵੀਰ ਹੋਣੇ ਨੇ, ਇਹਨਾਂ ਵੱਲੋਂ ਲੰਗਰ ਲਗਾਇਆ ਗਿਆ ਹੈ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ, ਮਲੌਦ ਵੱਲੋਂ। ਸੋ ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜਿਹੜਾ ਲੰਗਰ ਲਗਾਇਆ ਇਹਦੇ ਬਾਰੇ ਦੱਸੋ ਥੋੜਾ ਕਿ ਤੁਹਾਡੇ ਮਨ 'ਚ ਕਿੱਦਾਂ ਖਿਆਲ ਆਇਆ?
ਗੱਦੀ ਨਸ਼ੀਨ ਸ਼੍ਰੀ ਪਲਕ ਮਹੰਤ ਜੀ ਦੀ ਰਹਿਨੁਮਾਈ ਹੇਠ ਜਿਹੜਾ ਇਹ ਅਹਿਮਦਗੜ੍ਹ ਵਿਖੇ ਤੇ ਕਿੰਨਰ ਸਮਾਜ ਦੇ ਲਈ ਜਿਹੜੀ ਯਾਤਰਾ ਨਿਕਲ ਰਹੀ ਹੈ, ਉਸ ਨੂੰ ਮੁੱਖ ਰੱਖਦੇ ਹੋਏ ਜਿਹੜਾ ਹੈਗਾ ਮਲੌਦ ਵੱਲੋਂ, ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਮਲੌਦ ਵੱਲੋਂ ਇਹ ਲੰਗਰ ਦਾ ਉਪਰਾਲਾ ਕੀਤਾ ਗਿਆ ਹੈ ਤੇ ਉਹਦੇ ਲਈ ਅਸੀਂ ਸਾਰੀ ਟੀਮ ਜਿਹੜੀ ਹੈਗੀ ਹੈ।
ਤੁਹਾਡੇ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਲੰਗਰ ਲਗਾਇਆ ਜਾਵੇ ਕਿੰਨਰ ਸਮਾਜ ਲਈ, ਖਾਸ ਤੌਰ ਤੇ ਅਹਿਮਦਗੜ੍ਹ ਵਿੱਚ?
ਹਾਂਜੀ, ਹਾਂਜੀ, ਕਿਉਂਕਿ ਇਹ ਪ੍ਰੋਗਰਾਮ ਅਹਿਮਦਗੜ੍ਹ ਵਿਖੇ ਰੱਖਿਆ ਗਿਆ ਸੀ। ਵੈਸੇ ਇਹਨਾਂ ਦੀ ਹੀ ਕਿਰਪਾ ਹੈ ਜੋ ਆਪਾਂ ਮਤਲਬ ਤੁਰੇ ਫਿਰਦੇ ਹਾਂ, ਕਿਉਂਕਿ ਇਹਨਾਂ ਦਾ ਦੇਣਾ ਸਿਰਫ ਇੱਕ ਸਮਾਜ ਆ ਜਿਹੜਾ ਲੋਕਾਂ ਨੂੰ ਖੁਸ਼ੀਆਂ ਦੇ ਕੇ ਆਪ ਖੁਸ਼ ਹੋ ਕੇ ਖੁਸ਼ ਵੰਡਦਾ ਔਰ ਆਪ ਖੁਸ਼ ਹੁੰਦਾ। ਨਹੀਂ ਤਾਂ ਇਹ ਦੁਨੀਆ ਇਹੋ ਜਿਹੀ ਹੈ ਕਿ ਆਪਣੇ ਆਪਣੇ ਲਈ ਸਾਰੇ ਜੀਂਦੇ ਨੇ।
ਤਾਂ ਬਹੁਤ ਹੀ ਵਧੀਆ ਗੱਲ ਵੀਰ ਉਹਨਾਂ ਨੇ ਕਹੀ ਆ ਕਿ ਇਹਨਾਂ ਦੇ ਲੰਗਰ ਲਗਾਉਣ ਦਾ ਅੱਜ ਦਾ ਮਕਸਦ ਇਹ ਆ ਕਿ ਜਿਹੜਾ ਇਹ ਸਮਾਜ ਆ ਸਾਨੂੰ ਖੁਸ਼ੀਆਂ ਵੰਡਦਾ, ਸਾਡੇ ਲਈ ਖੁਸ਼ੀਆਂ ਮੰਗਦਾ ਹੈ ਤੇ ਬਾਕੀ ਨਹੀਂ ਤਾਂ ਲੋਕ ਨਹੀਂ ਮੰਗਦੇ।
ਇਹਨਾਂ ਦੀ ਉਡੀਕ ਰਹਿੰਦੀ ਹੈ ਹਮੇਸ਼ਾ ਵੀ ਸਾਡੇ ਘਰ ਜ਼ਰੂਰ ਆਓ।
ਠੀਕ ਹੈ ਜੀ, ਹਾਂ, ਕਿਉਂਕਿ ਜੇ ਸਾਡੇ ਘਰ ਖੁਸ਼ੀ ਆਊਗੀ ਤਾਂ ਹੀ ਆਉਣਗੇ ਨਾ ਇਹ। ਤੇ ਇਸ ਲਈ
ਇਹਨਾਂ ਦੀ ਪਰਮਾਤਮਾ ਵੱਲੋਂ ਇਹਨਾਂ ਨੂੰ ਮਤਲਬ ਇੱਕ ਇਹ ਦੁਆ ਕਰਦੇ ਆ ਹਰ ਘਰ ਦੇ ਵਿੱਚ
ਬਿਲਕੁਲ ਜੀ।
ਖੁਸ਼ੀ ਦੇ ਲਈ।
ਇਹ ਖੁਸ਼ੀ ਮਿਲੇ, ਪਰਿਵਾਰ ਵਧੇ ਫੁੱਲੇ, ਦੇਹਲੀ ਵਧੇ। ਇਹ ਬਹੁਤ ਇਹਨਾਂ ਦੀ ਆਸ਼ੀਰਵਾਦ ਸਦਕਾ ਬਹੁਤ ਸਾਰੇ ਘਰਾਂ 'ਚ ਵੀ ਪਰਮਾਤਮਾ ਬਖਸ਼ਿਸ਼ ਕਰਦਾ ਹੈ।
ਸੋ ਬਹੁਤ ਸ਼ੁਕਰੀਆ ਜੀ ਤੁਹਾਡਾ ਗੱਲਬਾਤ ਕਰਨ ਲਈ। ਸੋ ਤੁਸੀਂ ਦੇਖ ਸਕਦੇ ਹੋ ਇੱਕ ਵਿਸ਼ਾਲ ਲੰਗਰ ਜਿਹੜਾ ਇਹਨਾਂ ਵੱਲੋਂ ਲਗਾਇਆ ਗਿਆ ਹੈ।
ਲੰਗਰ ਦੇਖ ਸਕਦੇ ਹੋ ਤੁਸੀਂ।
ਜਿਹੜਾ ਵਿਸ਼ਾਲ ਲੰਗਰ ਇਹਨਾਂ ਵੱਲੋਂ
ਲੰਗਰ ਦੇਖ ਸਕਦੇ ਹੋ ਤੁਸੀਂ, ਦਹੀਂ ਭੱਲੇ ਦਾ ਅੱਜ ਸਪੈਸ਼ਲ ਲੰਗਰ ਮਲੌਦ ਸ਼ਹਿਰ ਬੰਨਿਓ ਲਗਾਇਆ ਗਿਆ ਵਾਗਾ। ਇਹ ਦਹੀਂ ਭੱਲਿਆਂ ਦਾ ਲੰਗਰ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਮਲੌਦ ਵੱਲੋਂ ਇਹ ਲੰਗਰ ਲਗਾਇਆ ਗਿਆ ਵਾਗਾ। ਤੇ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਸਕਦੇ ਹਾਂ ਕਿ ਜਿਹੜੀ ਸ਼ੋਭਾ ਯਾਤਰਾ ਗੀ ਉਹ ਤਕਰੀਬਨ ਮੰਡੀ ਅਹਿਮਦਗੜ੍ਹ ਦਾ ਪੁਲ ਕ੍ਰਾਸ ਕਰ ਗਈ ਹੈ ਜੀ। ਤਕਰੀਬਨ ਮੰਡੀ ਅਹਿਮਦਗੜ੍ਹ ਦੇ ਵਿੱਚ ਐਂਟਰ ਹੋ ਚੁੱਕੀ ਹੈ ਜੀ। ਇਹ ਸ਼ੋਭਾ ਯਾਤਰਾ ਕਿੰਨਰ ਪਰਿਵਾਰ ਦੀ ਜਿਹੜੀ ਇਹ ਸ਼ੋਭਾ ਯਾਤਰਾ ਵਾ ਗੀ, ਦੇਖ ਸਕਦੇ ਹੋ ਤੁਸੀਂ ਇਹ ਸ਼ੋਭਾ ਯਾਤਰਾ ਦੇ ਵਿੱਚ ਕਿਵੇਂ ਕਿੰਨਰ ਪਰਿਵਾਰ ਦੂਰੋਂ ਨੇੜਿਓਂ ਪਹੁੰਚ ਚੁੱਕੇ ਆ ਵਾਗਾ।
ਚੁੱਕਿਆ ਵਾਗਾ ਆਪਣੇ ਅਹਿਮਦਗੜ੍ਹ ਦੇ ਸ਼ਹਿਰ ਦੇ ਵਿੱਚ। ਤਸਵੀਰਾਂ ਦਿਖਾ ਰਹੇ ਹਾਂਗੇ ਤੁਹਾਨੂੰ ਇਸ ਟਾਈਮ ਅਹਿਮਦਗੜ੍ਹ ਦੇ ਵਿੱਚੋਂ ਤੇ ਅਹਿਮਦਗੜ੍ਹ ਸ਼ਹਿਰ ਦੀਆਂ ਕਿ ਕਿੰਨਰ ਪਰਿਵਾਰ ਦਾ ਕਿਹੜਾ ਯਾਤਰਾ ਵਾ ਉਹ ਇਸ ਟਾਈਮ ਮੰਡੀ ਅਹਿਮਦਗੜ੍ਹ ਦੇ ਮੁਰਗਾ ਚੌਂਕ ਵਿੱਚ ਪਹੁੰਚ ਚੁੱਕੀ ਆ ਕਿ ਕਿੰਨਰ ਪਰਿਵਾਰ ਦੀ ਯਾਤਰਾ। ਤੇ ਯਾਤਰਾ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਵੇਂ ਨੱਚ ਰਿਹਾ ਵਾ ਕਿੰਨਰ ਪਰਿਵਾਰ, ਕਿਵੇਂ ਨੱਚ ਰਿਹਾ, ਆਪਣੀਆਂ ਖੁਸ਼ੀਆਂ ਤੇ ਮਨੋਰੰਜਨ ਕਿਵੇਂ ਮਨਾ ਰਿਹਾ ਵਾਗਾ ਆਪਦਾ ਮਨੋਰੰਜਨ ਮਨਾਉਣ ਦੇ ਲਈ। ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਮਨੋਰੰਜਨ ਕਰਾਇਆ ਜਾਂਦਾ ਕਿ ਇਹ ਤਸਵੀਰਾਂ ਨੇਗੀਆਂ ਮੰਡੀ ਅਹਿਮਦਗੜ੍ਹ ਦੀਆਂ। ਤੇ ਦੇਖ ਸਕਦੇ ਹੋ ਤੁਸੀਂ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਤੇ ਕਿਹੜਾ ਅੱਜ ਮਹੰਤਾਂ ਵੱਲੋਂ, ਕਿੰਨਰ ਪਰਿਵਾਰ ਵੱਲੋਂ ਅੱਜ ਸਮਾਗਮ ਕੀਤਾ ਜਾਂਦਾ ਵਾਗਾ, ਰੋਡ ਮਾਰਚ ਹੈਗਾ ਅੱਜ ਕਿਹੜਾ ਕੀਤਾ ਗਿਆ ਵਾਗਾ। ਤੇ ਉਹ ਮਹੰਤਾਂ ਦੀਆਂ ਤਸਵੀਰਾਂ ਦੇ ਵਿੱਚ ਤੁਹਾਨੂੰ ਇਸ ਟਾਈਮ ਦਿਖਾ ਰਿਹਾ ਕਿ ਮਹੰਤਾਂ ਦੀਆਂ ਤਸਵੀਰਾਂ ਤਕਰੀਬਨ ਦੇਖ ਰਹੇ ਹੋਗੇ ਤਸਵੀਰਾਂ ਦੇ ਵਿੱਚ ਕਿਵੇਂ ਪਰਿਵਾਰ।